ਸਮਾਜ ਸੇਵੀ ਡਾਕਟਰ ਦਾ ਵੱਡਾ ਉਪਰਾਲਾ, ਗਰੀਬ ਲੋਕਾਂ ਦੇ ਇਲਾਜ ਦੇ ਲਈ ਕਾਫੀ ਸਮੇਂ ਤੋਂ ਲਗਾ ਰਿਹਾ ਹੈ ਫ੍ਰੀ ਮੈਡੀਕਲ ਕੈਂਪ ਤੇ ਮੁਫਤ ਦੇ ਵਿੱਚ ਦਿੰਦਾ ਹੈ ਦਵਾਈਆਂ। ਦੋਸਤੋ, ਮਾਨਸਾ ਦੇ ਸਮਾਜ ਸੇਵੀ ਡਾਕਟਰ ਮਾਨਵ ਜਿੰਦਲ ਵੱਲੋਂ ਮੈਡੀਕਲ ਕੈਂਪਾਂ ਰਾਹੀਂ ਗਰੀਬ ਲੋਕਾਂ ਦੇ ਇਲਾਜ ਦਾ ਬੀੜਾ ਚੁੱਕਿਆ ਹੋਇਆ ਹੈ। ਡਾਕਟਰ ਮਾਨਵ ਜਿੰਦਲ ਵੱਲੋਂ ਲਗਾਏ ਜਾ ਰਹੇ ਇਹਨਾਂ ਕੈਂਪਾਂ ਦੌਰਾਨ ਮੁਫਤ ਦਵਾਈਆਂ ਤੇ ਸ਼ੂਗਰ ਦੇ ਟੈਸਟ ਵੀ ਫ੍ਰੀ ਕੀਤੇ ਜਾਂਦੇ ਨੇ। ਅੱਜ ਮਾਨਸਾ ਦੇ ਵੀਰਨਗਰ ਮਹੱਲਾ ਦੇ ਕਾਲੀ ਮਾਤਾ ਮੰਦਿਰ ਦੇ ਵਿੱਚ ਲਗਾਏ ਗਏ ਕੈਂਪ ਦੌਰਾਨ ਇੱਕ ਸੌ ਪੰਜਾਹ ਤੋਂ ਵੱਧ ਮਰੀਜ਼ਾਂ ਦਾ ਚੈੱਕਅਪ ਕਰਕੇ ਮੁਫਤ ਦਵਾਈਆਂ ਦਿੱਤੀਆਂ ਗਈਆਂ। ਇਸ ਮੌਕੇ ਸਮਾਜ ਸੇਵੀ ਡਾਕਟਰ ਮਾਨਵ ਜਿੰਦਲ ਨੇ ਦੱਸਿਆ ਕਿ ਉਹ ਹੁਣ ਤੱਕ ਸੱਤਰ ਤੋਂ ਵੱਧ ਕੈਂਪ ਲਗਾ ਚੁੱਕੇ ਨੇ। ਉਹਨਾਂ ਕਿਹਾ ਕਿ ਇਹ ਫ੍ਰੀ ਮੈਡੀਕਲ ਕੈਂਪ ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਲੱਗਦੇ ਰਹਿਣਗੇ। ਇਸ ਮੌਕੇ ਕੈਂਪ ਦੇ ਵਿੱਚ ਇਲਾਜ ਕਰਵਾਉਣ ਆਏ ਲੋਕਾਂ ਨੇ ਡਾਕਟਰ ਮਾਨਵ ਜਿੰਦਲ ਦੀ ਪ੍ਰਸ਼ੰਸਾ ਕਰਦਿਆਂ ਕਿਹਾ ਕਿ ਡਾਕਟਰ ਮਾਨਵ ਜਿੰਦਲ ਵੱਲੋਂ ਗਰੀਬ ਲੋਕਾਂ ਦੇ ਲਈ ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਸੁਣੋ ਡਾਕਟਰ ਮਾਨਵ ਜਿੰਦਲ ਅਤੇ ਸ਼ਹਿਰ ਵਾਸੀਆਂ ਨੇ ਹੋਰ ਕੀ ਕੁਝ ਕਿਹਾ।
ਇਹ ਵਾਲਮੀਕੀ ਨੌਜਵਾਨ ਸਭਾ ਵੱਲੋਂ ਕੈਂਪ ਲਵਾਇਆ ਗਿਆ ਹੈ। ਹੱਡੀਆਂ ਦੇ ਜੋੜਾਂ ਦਾ ਕੈਂਪ ਲੱਗਿਆ ਗਿਆ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਚੁੱਕਿਆ ਕਿ ਸੱਤਰ ਤੋਂ ਬਹੱਤਰ ਕੈਂਪ ਕਿ ਮਾਨਸਾ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ 'ਚ ਮੈਂ ਲਗਾ ਚੁੱਕਿਆ ਤੇ ਹੱਡੀਆਂ ਤੇ ਜੋੜਾਂ ਦਾ ਇਹ ਕੈਂਪ ਸਵੇਰ ਸੱਤ ਵਜੇ ਤੋਂ ਚੱਲ ਰਿਹਾ ਹੈ। ਤਕਰੀਬਨ ਹੁਣ ਤੱਕ ਮੈਂ ਸਵਾ ਸੌ ਮਰੀਜ਼ ਦੇਖ ਚੁੱਕਿਆ, ਸਭ ਨੂੰ ਫ੍ਰੀ ਦਵਾਈ ਦਿੱਤੀ ਗਈ ਹੈ ਤੇ ਕੈਂਪ ਦਾ ਸ਼ੂਗਰ ਵੀ ਟੈਸਟ ਫ੍ਰੀ ਹੋ ਰਿਹਾ ਹੈ। ਤੇ ਕੈਂਪ ਦੇ ਵਿੱਚ ਜਿਹੜੀ ਖਾਸੀਅਤ ਹੈ, ਉਹ ਗਰੀਬ, ਇਹ ਕੈਂਪ ਹੈ ਜਿਹੜੇ ਗਰੀਬ ਬੰਦਿਆਂ ਲਈ ਹੈ ਬੇਸਿਕਲੀ, ਅਮੀਰ ਬੰਦਿਆਂ ਦਾ ਇਹ ਕੋਈ ਨਹੀਂ, ਜਿਹੜੇ ਬੰਦੇ ਦਵਾਈ ਨਹੀਂ ਲੈ ਸਕਦੇ। ਕਿਉਂਕਿ ਤੁਸੀਂ ਦੇਖੋ, ਅੱਜ ਵੀ ਕੈਂਪ 'ਚ ਉਹ ਮਰੀਜ਼ ਆਏ ਨੇ ਜਿਨ੍ਹਾਂ ਨੇ ਕਦੇ ਦਵਾਈ ਨਹੀਂ ਲਈ, ਉਹ ਬੈਠੇ ਨੇ ਘਰੇ। ਉਹ ਉਪਰਾਲਾ ਵੀ ਮੈਂ ਕੋਲੇ ਆ ਗਿਆ ਤਾਂ ਉਹ ਇੱਥੇ ਦਿਖਾ ਕੇ ਕਮ ਸੇ ਕਮ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਉਹ ਅੱਠ, ਦਸ, ਪੰਦਰਾਂ ਬੰਦੇ ਜਿਨ੍ਹਾਂ ਨੇ ਕਦੇ ਦਵਾਈ ਨਹੀਂ ਲਈ, ਉਹ ਦਵਾਈ ਲੈ ਕੇ ਕਮ ਸੇ ਕਮ ਠੀਕ ਹੋ ਜਾਣਗੇ। ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਵੀ ਮੈਨੂੰ ਕੀ ਚੀਜ਼ ਹੈ, ਕੀ ਨਹੀਂ। ਕੁਝ ਚੀਜ਼ਾਂ ਜਿਹੜੇ ਮੈਂ ਵੀ ਜਿਹਦਾ ਇਲਾਜ ਨਹੀਂ ਕਰਦਾ, ਮੈਂ ਉਹਨਾਂ ਨੂੰ ਰਿਕਮੈਂਡ ਕਰਕੇ ਵੀ ਭਾਈ ਤੁਸੀਂ ਏਮਸ ਦਿਖਾਓ ਜਾਂ ਪੀਜੀਆਈ ਦਿਖਾਓ, ਇਹ ਦਿਖਾਇਆ, ਦੱਸਿਆ, ਤਾਂ ਕਿ ਗਰੀਬ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋ ਜੇ।
ਡਾਕਟਰ ਸਾਹਿਬ, ਸ਼ੂਗਰ ਵੀ ਫ੍ਰੀ ਤੇ?
ਸ਼ੂਗਰ ਫ੍ਰੀ ਹੈ ਸਰ, ਐਮ ਆਰ I ਸਤਾਰਾਂ ਸੌ ਰੁਪਏ ਚ, ਜਿਹੜੇ ਐਕਸਰੇ ਛੇ ਸੌ ਵਾਲੇ ਆ ਉਹ ਸਿਰਫ ਡੇਢ ਸੌ ਰੁਪਏ ਚ। ਬਾਕੀ ਵੀ ਸਾਰੀਆਂ ਫੈਸਿਲਿਟੀਆਂ ਦਿੰਦੇ ਆ। ਕੈਂਪ ਤੋਂ ਬਾਅਦ ਤਿੰਨ ਮਹੀਨੇ ਪਰਚੀ ਫੀਸ ਫ੍ਰੀ ਹੈ। ਪਰਚੀ ਵਾਲੇ ਮਰੀਜ਼ ਜਦੋਂ ਦਵਾਈ ਲੈਣ ਆਉਂਦੇ ਆ, ਉਹਨਾਂ ਨੂੰ ਉਸ 'ਚ ਵੀ ਲੈਸ ਕਰਾਉਂਦੇ ਆ ਦਸ ਪਰਸੈਂਟ ਦਵਾਈ 'ਚ ਵੀ। ਇਹ ਨਹੀਂ ਕਿ ਉੱਥੇ ਆਈ ਗਏ ਤੇ ਕੋਈ ਦਵਾਈ ਲਈ ਗਏ ਤੇ ਉਹੀ ਦੇਈ, ਇਹ ਉਹ ਕੰਮ ਨਹੀਂ ਹੈ। ਪ੍ਰੋਪਰ ਇਹ ਕੈਂਪ ਲੱਗਦੇ ਨੇ ਮੇਰੇ, ਤਿੰਨ ਮਹੀਨੇ ਪਰਚੀ ਫੀਸ ਫ੍ਰੀ, ਅੱਜ ਤੱਕ ਕਦੇ ਲਾਂਭਾ ਨਹੀਂ ਆਇਆ। ਕੈਂਪ ਦੇ ਦੌਰਾਨ ਦਵਾਈ ਫ੍ਰੀ ਹੈ। ਕੈਂਪ ਤੋਂ ਬਾਅਦ ਵੀ ਜਿਹੜੇ ਮਰੀਜ਼ ਆਉਂਦੇ ਆ, ਉਹਨਾਂ ਨੂੰ ਵੀ ਦਵਾਈ 'ਚ ਲੈਸ ਕਰਾਇਆ ਜਾਂਦਾ ਹੈ। ਤੇ ਇਹ ਕੋਈ ਉਹ ਨਹੀਂ ਹੈ ਵੀ ਅਸੀਂ ਪੰਜਾਹ ਪਰਸੈਂਟ ਟੈਸਟ ਤੇ ਐਕਸਰੇ ਹੈ। ਜੇ ਮੈਨੂੰ ਲੱਗਦਾ ਵੀ ਇਹ ਬੰਦਾ ਜਮਾਂ ਨਹੀਂ ਅਫੋਰਡ, ਮੈਂ ਹੋਰ ਵੀ ਲੈਸ ਕਰਾ ਦਿੰਦਾ। ਉਹ ਕੰਡੀਸ਼ਨ ਦੇਖ ਕੇ ਸੱਤਰ ਸੱਤਰ ਪਰਸੈਂਟ ਵੀ ਲੈਸ ਕਰਾ ਦਿੰਦੇ ਆ, ਕੋਈ ਦਿੱਕਤ ਨਹੀਂ ਹੈ। ਪੈਸੇ ਲਈ ਕੈਂਪ ਨਹੀਂ ਲੱਗ ਰਹੇ, ਇਹ ਕੈਂਪ ਲੱਗਦੇ ਰਹਿਣਗੇ ਜਦੋਂ ਤੱਕ ਭਗਵਾਨ ਵਾਲਮੀਕੀ ਦੀ ਮੇਰੇ ਤੇ ਨਿਗਾਹ ਸਹੀ ਹੈ, ਮਤਲਬ ਮੇਰੇ ਤੇ ਉਹ ਹੈ, ਉਦੋਂ ਤੱਕ ਮੈਂ ਫ੍ਰੀ ਲੋਕਾਂ ਦੀ ਸੇਵਾ ਕਰਦਾ ਹੀ ਰਹੂੰਗਾ।
ਅਸੀਂ ਦੇਖੋ ਜੀ, ਡਾਕਟਰ ਮਾਨਵ ਮਾਨਵ ਜੀ ਵੱਲੋਂ ਹੱਡੀਆਂ ਦਾ ਕੈਂਪ ਲਾਇਆ ਜੀ ਵਾਲਮੀਕ ਸਾਹਿਬ ਵੱਲੋਂ ਕਾਲੀ ਮਾਤਾ ਮੰਦਿਰ 'ਚ। ਦੇਖੋ ਜੀ, ਡਾਕਟਰ ਸਾਹਿਬ ਨੇ ਬਹੁਤ ਵਧੀਆ ਡੇਢ ਸੌ ਦੇ ਕਰੀਬ ਹਾਲੇ ਤੱਕ ਮਰੀਜ਼ ਚੈੱਕਅਪ ਕਰਾ ਕਰਾ ਚੁੱਕੇ ਨੇ। ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਡਾਕਟਰ ਸਾਹਿਬ ਵੱਲੋਂ ਜਿਹੜੀ ਓ ਪੀ ਡੀ ਪਰਚੀ ਬਣਾਈ ਹੋਈ ਆ, ਉਹ ਤਿੰਨ ਮਹੀਨੇ ਫ੍ਰੀ ਹੈ ਜੀ। ਵਧੀਆ ਐਕਸਰੇ ਜਿਹੜੇ ਬਾਜ਼ਾਰ 'ਚ ਛੇ ਸੌ ਛੇ ਸੌ ਦੇ ਹੁੰਦੇ ਨੇ, ਇਹ ਪੱਚੀ ਪਰਸੈਂਟ 'ਤੇ ਕਰਦੇ ਨੇ। ਇੱਕ ਤਿੰਨ ਸੌ ਵਾਲਾ ਐਕਸਰਾ ਡੇਢ ਸੌ 'ਚ ਕਰਦੇ ਨੇ। ਹੋਰ ਜੇ ਬਾ ਆਪਾਂ ਬਾਹਰੋਂ ਐਮ ਆਰ ਆਈ ਕਰਾਉਂਦੇ ਹਾਂ ਕੋਈ, ਉਹ ਸਤਾਰਾਂ ਸੌ ਪੰਜਾਹ ਦੀ ਹੁੰਦੀ ਹੈ ਜੀ। ਬਹੁਤ ਮਤਲਬ ਕਿ ਡਾਕਟਰ ਸਾਹਿਬ ਵੱਲੋਂ ਵਧੀਆ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਮਰੀਜ਼ਾਂ ਨੂੰ।
ਦਵਾਈਆਂ ਵਗੈਰਾ ਵੀ ਫ੍ਰੀ?
ਦਵਾਈਆਂ ਵਗੈਰਾ ਸਾਰੀਆਂ ਫ੍ਰੀ ਦਿੱਤੀਆਂ ਜਾਂਦੀਆਂ ਜੀ। ਕੋਈ ਫੀਸ ਇੱਕ ਰੁਪਇਆ ਨਹੀਂ ਲੈਂਦੇ। ਸਾਰਿਆਂ ਨੂੰ ਚੰਗੀ ਤਰ੍ਹਾਂ ਸਮਝਾਉਂਦੇ ਆ ਵੀ ਪੇਸ਼ੈਂਟ ਨੂੰ ਵੀ ਉਹਨਾਂ ਦਾ ਕਿਵੇਂ ਕਰਾਉਣਾ ਇਲਾਜ, ਕਿਵੇਂ ਕਰਾਉਣਾ। ਜੇ ਜ਼ਿਆਦਾ ਦਿੱਕਤ ਹੈ ਇਹਨਾਂ ਤੋਂ, ਫਿਰ ਉਹਨੂੰ ਅੱਗੇ ਦੀ ਸਲਾਹ ਦਿੰਦੇ ਨੇ। ਆਉਣ ਵਾਲੇ ਸਮੇਂ 'ਚ ਅਸੀਂ ਭਗਵਾਨ ਮਹਾਂਰਿਸ਼ੀ ਵਾਲਮੀਕ ਪ੍ਰਗਟ ਦਿਵਸ ਆ ਰਿਹਾ ਅਗਲੇ ਮਹੀਨੇ ਦੀ ਸਤਾਰਾਂ ਤਰੀਕ ਨੂੰ, ਉਦੋਂ ਅਸੀਂ ਡਾਕਟਰ ਸਾਹਿਬ ਤੋਂ ਇੱਕ ਹੋਰ ਵੱਡਾ ਇਸ ਤੋਂ ਵੀ ਕੈਂਪ ਲਵਾਵਾਂਗੇ ਜੀ।
ਮੇਰਾ ਨਾਮ ਹੈਗਾ ਜੀ ਪਾਰਸਨਾਥ। ਮੈਂ ਗਊਸ਼ਾਲਾ ਰੋਡ ਤੇ ਸੁੰਨੀ ਗਲੀ 'ਚ ਰਹਿਣਾ ਔਰ ਮੈਂ ਅੱਜ ਦਾ ਸ਼ਿਵਰ ਦੇਖ ਕੇ, ਕੈਂਪ ਦੇਖ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਇਹ ਕੈਂਪ ਡਾਕਟਰ ਮਾਨਵ ਜਿੰਦਲ, ਜੋ ਹੱਡੀਆਂ ਦੇ ਮਾਹਰ ਨੇ, ਐਮ ਐਸ ਆਰਥੋ ਨੇ, ਉਹਨਾਂ ਵੱਲੋਂ ਲਗਾਇਆ ਜਾਂਦਾ। ਔਰ ਡਾਕਟਰ ਸਾਹਿਬ ਨਾਲ ਗੱਲ ਕਰਨ ਤੋਂ ਲੱਗਿਆ ਵੀ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਬਹੁਤ ਜ਼ਿਆਦਾ ਬਹੱਤਰ ਸੱਤਰ ਬਹੱਤਰ ਕੈਂਪ ਲਗਾਏ ਨੇ ਔਰ ਲੋਕ ਬੜਾ ਇਸ ਦਾ ਲਾਭ ਉਠਾ ਰਹੇ ਨੇ। ਔਰ ਮੈਂ ਮਰੀਜ਼ਾਂ ਨੂੰ ਇਹੀ ਬੇਨਤੀ ਕਰਨੀ ਚਾਹੂੰਗਾ ਕਿ ਜੋ ਦਵਾਈ ਡਾਕਟਰ ਸਾਹਿਬ ਦਿੰਦੇ ਨੇ, ਉਹਨੂੰ ਰੈਗੂਲਰ ਲਿਆ ਜਾਵੇ ਔਰ ਡਾਕਟਰ ਸਾਹਿਬ ਦੀ ਜੋ ਗਾਈਡੈਂਸ ਹੈ, ਉਹਦੇ ਮੁਤਾਬਕ ਆਪਣਾ ਜੋ ਇਲਾਜ ਕਰਵਾਇਆ ਜਾਵੇ, ਤਾਂ ਨਿਸ਼ਚਿਤ ਰੂਪ ਵਿੱਚ ਜੋ ਮਰੀਜ਼ ਉਹ ਠੀਕ ਹੋ ਜਾਊ।
ਦਵਾਈ ਵਧੀਆ ਦੇਈ ਜਾਂਦੇ, ਡਾਕਟਰ ਸਾਹਿਬ ਬਹੁਤ ਅੱਛੇ ਹੈ, ਚੰਗੀ ਦਵਾਈ ਦਿੰਦੇ ਹੈਗੇ, ਚੰਗਾ ਕੰਮ ਕਰਦੇ ਆ। ਤਿੰਨ ਮਹੀਨੇ ਵਾਸਤੇ ਫਰੀ ਹੈ ਦਵਾਈ ਤੇ ਸਾਰੇ ਤਰੀਕੇ ਨਾਲ ਵਧੀਆ ਦਵਾਈ ਦੇਈ ਜਾਂਦੇ ਆ। ਹੱਡ ਗੋਡੇ ਸ ਕੁਛ ਵੀ ਤਕਲੀਫ ਹੋ, ਸਾਰੀ ਠੀਕ ਹੈ।
ਤੁਸੀਂ ਵੀ ਦਵਾਈ ਲੈਣ ਆਏ ਸੀ?
ਹਾਂ, ਆਏ ਸੀ।
ਕੀ ਪ੍ਰੋਬਲਮ ਸੀ ਕੀ ਕੋਈ?
ਪ੍ਰੋਬਲਮ ਸੀ ਬਾਈ ਹੱਡ ਗੋਡਿਆਂ ਦੀ।
ਦੱਸਿਆ ਫਿਰ ਡਾਕਟਰ ਸਾਹਿਬ ਨੇ ਕੁਛ?
ਡਾਕਟਰ ਸਾਹਿਬ ਡਾਕਟਰ ਸਾਹਿਬ ਐਂ ਕਹਿੰਦੇ ਵੀ ਦੇ ਤਿੰਨ ਮਹੀਨੇ ਫਰੀ ਹੈ ਦਵਾਈ, ਖਾਓ ਤੇ ਆਰਾਮ ਆਜੂ। ਬਹੁਤ ਵਧੀਆ ਡਾਕਟਰ ਹੈਗਾ।
ਦਵਾਈ ਵੀ ਫ੍ਰੀ ਮਿਲੀ ਹੈ ਜੀ?
ਦਵਾਈ ਵੀ ਫਰੀ ਹੈਗੀ, ਕੋਈ ਉਸ ਨਹੀਂ ਹੈਗੀ। ਚੰਗੀ ਦਵਾਈ ਦੇਈ ਜਾਂਦੇ ਆ ਡਾਕਟਰ ਸਾਹਿਬ, ਬਹੁਤ ਵਧੀਆ ਡਾਕ- ਡਾਕਟਰ ਹੈ।